ਦੋਸਤੋ, Dhruv Rathee ਨੇ Sikh Itihas ਦੇ ਉੱਤੇ ਜਾਂ ਸਪੈਸ਼ਲੀ ਕਹਿ ਲਈਏ ਕਿ Baba Banda Singh Bahadur ਵਾਲਾ ਜਿਹੜਾ Sikh ਤਵਾਰੀਖ ਦਾ ਚੈਪਟਰ ਆ, ਉਹਦੇ ਉੱਤੇ ਇੱਕ ਵੀਡੀਓ ਬਣਾਈ, AI generated ਉਹ ਵੀਡੀਓ ਸੀਗੀ ਤੇ ਉਹਨੂੰ ਜਿਹੜਾ ਉਹਨਾਂ ਨੇ ਹੁਣ ਡਿਲੀਟ ਵੀ ਕਰ ਦਿੱਤਾ Dhruv Rathee ਚੈਨਲ ਦੇ ਵੱਲੋਂ। ਪਹਿਲਾਂ ਉਸ ਵੀਡੀਓ ਨੂੰ ਨਸ਼ਰ ਕੀਤਾ ਜਾਂਦਾ, ਸਿੱਖਾਂ ਦੇ ਇੱਕ ਵੱਡੇ ਵਰਗ ਦੇ ਵੱਲੋਂ ਕਹਿ ਲਓ ਕਿ ਉਹਦਾ ਵਿਰੋਧ ਹੁੰਦਾ ਤੇ ਉਸ ਤੋਂ ਬਾਅਦ ਉਹਨੂੰ ਡਿਲੀਟ ਕਰ ਦਿੱਤਾ ਗਿਆ Dhruv Rathee ਦੇ ਵੱਲੋਂ। ਤੇ ਇਹ ਸਾਰਾ ਮਸਲਾ ਕੀ ਆ, ਇਹਦੇ ਤੇ ਜਿਹੜੀ ਕੀ Controversy ਹੋਈ ਆ, ਉਹਦੇ ਤੇ ਆਪਾਂ ਗੱਲ ਕਰਨੀ ਆ। ਪਰ ਇਹਦੇ ਵਿੱਚ ਬੜਾ ਜ਼ਰੂਰੀ ਆ ਕਿ ਤੁਹਾਡੀ ਸਭ ਦੀ ਇਹਦੇ ਉੱਤੇ ਕੀ ਪ੍ਰਤੀਕਿਰਿਆ ਆ। ਇਹ ਲਗਾਤਾਰ ਹੀ ਇਹ ਗੱਲ ਹੋ ਰਹੀ ਆ, ਖਾਸ ਕਰਕੇ ਆਪਾਂ ਗੱਲ ਕਰਦੇ Itihas ਨੂੰ ਲੈ ਕੇ ਜਾਂ ਜਿਹੜੀਆਂ ਗੱਲਾਂ ਉਹਨੇ ਉਹਦੇ ਵਿੱਚ ਕੀਤੀਆਂ, ਪਰ ਜਿਸ ਤਰੀਕੇ ਨਾਲ ਨਾ ਜਿਹੜੀ ਹੁਣ AI ਦੀ ਜਿਹੜੀ ਟੈਕਨੋਲੋਜੀ ਆ ਤੇ ਉਹਦੇ ਤੇ ਜਿੱਦਾਂ SGPC ਦੇ ਵੱਲੋਂ ਜਿਸ ਤਰੀਕੇ ਨਾਲ ਗਰੇਵਾਲ Sahib ਨੇ ਜਾਂ ਇੰਨੇ ਤਲਖੀ ਦੇ ਵਿੱਚ ਆਉਣ ਦੀ ਵੈਸੇ ਵੀ ਕੋਈ ਖਾਸ ਜ਼ਰੂਰਤ ਨਹੀਂ ਸੀ। ਗਰੇਵਾਲ Sahib ਵਰਗੀ ਇਸ ਲੈਵਲ ਦੀਆਂ ਪਦਵੀਆਂ ਨੂੰ ਦੱਲੇ ਵਰਗਾ ਸ਼ਬਦ ਯੂਜ਼ ਕਰਨਾ, ਸਾਡੇ Singh Sahib ਨੂੰ ਇਹ ਕਹਿਣਾ ਕਿ ਭਾਈ ਬੰਦੇ ਦਾ ਪੁੱਤ ਬਣ ਕੇ ਵੀਡੀਓ ਡਿਲੀਟ ਕਰ ਦੇ, ਵੀ ਇਦਾਂ ਦੀ ਕੋਈ ਮੈਨੂੰ ਜ਼ਾਤੀ ਤੌਰ ਤੇ ਨਹੀਂ ਲੱਗਦਾ ਵੀ ਏਡੀ ਵੀ ਕੋਈ ਗੱਲ ਜਿਹੜੀ ਆ ਇਹਦੇ ਤੇ ਮਸਲਾ ਵਧਾਉਣ ਦੀ ਲੋੜ ਸੀਗੀ। ਕਈ ਵਾਰ ਬੰਦੇ ਤੋਂ ਅਣਭੋਲ ਗਲਤੀ ਵੀ ਹੋ ਜਾਂਦੀ ਆ ਤੇ ਸਾਨੂੰ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਅੰਡਰਸਟੈਂਡ ਕਰਨੀਆਂ ਚਾਹੀਦੀਆਂ। ਜੇ ਅਸੀਂ ਬਿਲਕੁਲ ਹੀ ਉਸ ਪਾਸੇ ਨੂੰ ਹੋ ਗਏ ਨਾ, ਜਿੱਦਾਂ ਉਦੋਂ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਨਾਲ ਹੋਈ ਸੀਗੀ, ਤੇ ਵੀ ਫੇਰ ਕਈ ਵਾਰ ਹੁੰਦਾ ਕਿ ਫਿਰ ਅਗਲਾ ਸੋਚਦਾ ਵੀ ਯਾਰ ਠੀਕ ਆ, ਮੈਂ ਹੋਰ ਕੰਮ ਕਰੀ ਜਾਂਦਾ। ਹੁਣ ਦੇਖੋ, Dhruv ਕੋਈ ਇੱਦਾਂ ਦਾ ਬੰਦਾ ਤਾਂ ਹੈ ਨਹੀਂ ਜਿਹਨੂੰ ਪੈਸਿਆਂ ਦੀ ਲੋੜ ਆ ਜਾਂ ਉਹਨੂੰ ਵਿਊਅਰਸ਼ਿਪ ਦੀ ਲੋੜ ਆ। ਵਨ ਆਫ ਦਾ ਨਹੀਂ, ਮੇਰੇ ਹਿਸਾਬ ਨਾਲ ਤਾਂ ਸਭ ਤੋਂ ਵੱਡਾ, ਜੇਕਰ ਆਪਾਂ ਇਹ YouTube ਜਾਂ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜਾ ਇੱਕ ਸ਼ਬਦ ਯੂਜ਼ ਕੀਤਾ ਜਾਂਦਾ, ਉਹ ਉਹਦੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਨਾਮ ਹੈ ਇੰਡੀਆ ਦੇ ਵਿੱਚ ਉਹ। ਤੇ ਉਹਨੂੰ ਨਾ ਤਾਂ ਕੋਈ ਪੈਸਿਆਂ ਦੀ ਇੱਦਾਂ ਦੀ ਕੋਈ ਜ਼ਰੂਰਤ ਆ, ਨਾ ਵਿਊਅਰਸ਼ਿਪ ਦੀ ਜ਼ਰੂਰਤ ਆ। ਤੇ ਜਿਹੜੀ ਉਹ ਵੀਡੀਓ ਮੈਂ ਦੇਖੀ ਵੀ ਆ, ਮੈਂ ਵੈਸੇ ਸੋਚਿਆ ਸੀਗਾ ਕਿ ਪੁਆਇੰਟ ਬਾਏ ਪੁਆਇੰਟ ਉਹਦੇ ਤੇ ਗੱਲ ਕਰਾਂਗੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਦੇ ਵਿੱਚ ਉਹਨੇ ਕੀਤੀਆਂ, Sikh Itihas ਕਿੱਦਾਂ ਦੱਸਿਆ, ਉਹਦੇ ਤੇ ਗੱਲ ਕਰਾਂਗੇ, ਬਟ ਉਹਨਾਂ ਨੇ ਵੀਡੀਓ ਪਹਿਲਾਂ ਹੀ ਉਹ ਡਿਲੀਟ ਕਰ ਦਿੱਤੀ। ਤੇ ਚਲੋ ਕਾਫੀ ਵਿਰੋਧ ਵੀ ਸੀਗਾ ਤੇ ਉਹਨੇ ਉਹ ਡਿਲੀਟ ਕਰਤੀ। ਪਹਿਲਾਂ ਉਹਨਾਂ ਨੇ ਕੋਈ ਪੋਲਸ ਵਗੈਰਾ ਕਰਾਉਣ ਦੀ ਗੱਲ ਕਹੀ ਸੀ, ਪਰ ਖੈਰ ਜਿਹੜਾ ਉਹਨੇ ਬਾਅਦ ਵਿੱਚ ਉਹ ਡਿਲੀਟ ਕਰਤੀ। ਤਾਂ I think ਚਲੋ ਚੰਗਾ ਕਦਮ ਹੈ, ਕਿਉਂਕਿ ਜੇਕਰ ਆਪਾਂ ਉਹਦੇ ਨਾਲ ਸਹਿਮਤ ਹੈ ਜਾਂ ਅਸਹਿਮਤ ਹੈ, ਉਹ ਬਾਅਦ ਦੀ ਗੱਲ ਆ, ਪਰ ਜੇਕਰ Singh ਸਾਹਿਬਾਨ ਜਥੇਦਾਰਾਂ ਦੇ ਵੱਲੋਂ ਜਾਂ SGPC ਸਾਡੀ ਜਿਹੜੀ ਸਿੱਖਾਂ ਦੀ ਸਭ ਤੋਂ ਹਾਇਰ ਬਾਡੀ ਆ, ਉਹਦੇ ਵੱਲੋਂ ਇੱਕ ਕੋਈ ਕਿਹਾ ਜਾਂਦਾ ਤੇ ਉਸ ਗੱਲ ਨੂੰ ਮੰਨਣਾ ਚਾਹੀਦਾ। ਤੇ I think Dhruv ਨੇ ਇਹ ਮੰਨ ਕੇ ਇੱਕ ਚੰਗੀ ਚੀਜ਼ ਕੀਤੀ ਆ ਤੇ ਉਹਨੇ ਕਿਤੇ ਨਾ ਕਿਤੇ ਆਪਣੀ ਇੰਟੈਂਸ਼ਨ ਵੀ ਦਿਖਾਈ ਆ ਕਿ ਉਹਦੇ ਦਿਲ ਦੇ ਵਿੱਚ ਕੋਈ ਮੈਲ ਨਹੀਂ ਸੀ। ਉਹਨੇ ਉਹ ਵੀਡੀਓ ਬਣਾਈ ਸੀ, ਉਹਨੂੰ ਸ਼ਾਇਦ ਲੱਗਾ ਹੋਣਾ ਕਿ ਮੈਂ, ਜਿੱਦਾਂ ਉਹਨੇ ਕਿਹਾ ਵੀ ਆ ਬਾਅਦ ਵਿੱਚ, ਜੇਕਰ ਮੈਂ ਚਲੋ ਪਹਿਲਾਂ ਉਹਦਾ ਤੁਹਾਡੇ ਨਾਲ ਜਿਹੜਾ ਉਹਨੇ ਆਪਣਾ ਮੌਕਫ ਇਹਦੇ ਤੇ ਸਾਂਝਾ ਕੀਤਾ Dhruv Rathee ਨੇ, ਜਿਹੜਾ ਜਦੋਂ ਇਹ ਵੀਡੀਓ ਡਿਲੀਟ ਕੀਤੀ ਆ ਤੇ ਉਹਨੇ ਜਿਹੜਾ ਆਪਣਾ ਸੰਦੇਸ਼ ਪਾਇਆ, ਪੋਸਟ ਕੀਤਾ, ਉਹਦੇ ਵਿੱਚ Dhruv Rathee ਦਾ ਇਹ ਕਹਿਣਾ ਕਿ ਇੱਕ ਤਾਂ ਉਹਨੇ ਕਿਹਾ ਕਿ ਸਾਰਿਆਂ ਦਾ ਧੰਨਵਾਦ ਹੈ ਕਿ ਜਿਹੜੀ ਮੇਰੀ ਇਹ ਵੀਡੀਓ ਆਈ ਸੀਗੀ Sikh History ਦੇ ਜਾਂ Baba Banda Singh Bahadur ਦੀ History ਵਾਲੀ, ਵੀ ਉਹਦੇ ਤੇ ਜਿਹੜਾ ਤੁਹਾਡਾ ਫੀਡਬੈਕ ਆਇਆ, ਉਹਦੇ ਸਭ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ। ਤੇ ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਇਸ ਵੀਡੀਓ ਨੂੰ ਅਪਰੀਸ਼ੀਏਟ ਕੀਤਾ ਤੇ ਉਹ ਚਾਹੁੰਦੇ ਸੀਗੇ ਕਿ ਵੀਡੀਓ ਨੂੰ ਇਸੇ ਤਰੀਕੇ ਨਾਲ ਚੈਨਲ ਦੇ ਉੱਤੇ ਰੱਖਿਆ ਜਾਵੇ, ਪਰ ਮੈਂ ਇਹ ਫੈਸਲਾ ਕੀਤਾ ਕਿ ਮੈਂ ਇਹਨੂੰ ਹਟਾ ਰਿਹਾ, ਕਿਉਂਕਿ ਕੁਝ ਕੁ ਜਿਹੜੇ ਵਿਊਅਰਸ ਆ, ਕੁਝ ਕੁ ਵੇਖਣ ਵਾਲਿਆਂ ਨੂੰ ਬਹੁਤ ਸਟਰੋਂਗਲੀ ਇਹ ਲੱਗਦਾ ਕਿ ਜਿਸ ਤਰੀਕੇ ਵੀ ਜਿਹੜਾ Sikh ਗੁਰੂਆਂ ਦਾ ਐਨੀਮੇਟਡ ਉਹਨਾਂ ਨੂੰ ਦਿਖਾਇਆ ਗਿਆ ਵੀ ਲੋਕਾਂ ਦੇ ਜਿਹੜੇ ਆਹ ਧਾਰਮਿਕ ਵਿਸ਼ਵਾਸ ਆ, ਸਿੱਖਾਂ ਦਾ ਜਿਹੜਾ ਧਾਰਮਿਕ ਵਿਸ਼ਵਾਸ ਆ, ਵੀ ਕਈ ਲੋਕਾਂ ਦੇ ਉਹਦੇ ਤੇ ਬਹੁਤ ਭਾਰੀ ਸੱਟ ਲੱਗੀ ਆ। ਸੋ ਇਸ ਕਰਕੇ ਮੈਂ ਜਿਹੜਾ ਕਿਸੇ ਵੀ ਧਾਰਮਿਕ ਜਾਂ ਪੋਲੀਟੀਕਲ Controversy ਦੇ ਵਿੱਚ ਨਹੀਂ ਆਉਣਾ ਚਾਹੁੰਦਾ ਤੇ ਇਹ ਵੀਡੀਓ ਮੇਰਾ ਸਿਰਫ ਤੇ ਸਿਰਫ ਇੱਕ ਮੇਰੀ ਕੋਸ਼ਿਸ਼ ਸੀਗੀ ਕਿ ਮੈਂ ਕੁਝ ਕੁ ਜਿਹੜੀਆਂ ਭਾਰਤੀ ਜਿਹੜੇ ਹੀਰੋਜ਼ ਨੇ, ਉਹਨਾਂ ਦੀਆਂ ਸਟੋਰੀਆਂ ਜਿਹੜੀਆਂ ਮੈਂ ਲੋਕਾਂ ਦੇ ਵਿੱਚ, ਦੁਨੀਆ ਦੇ ਵਿੱਚ ਲਿਜਾ ਸਕਾਂ ਇਸ ਨਵੇਂ ਐਜੂਕੇਸ਼ਨਲ ਫਾਰਮੈਟ ਦੇ ਜ਼ਰੀਏ। ਮੇਰਾ ਸਿਰਫ ਇਹੀ ਮੰਤਵ ਸੀਗਾ, ਹੋਰ ਮੇਰੇ ਕੋਈ ਵੀ ਇਦਾਂ ਦੀ ਗੱਲ ਨਹੀਂ ਸੀਗੀ। ਤੇ ਫਿਰ ਉਹਨੇ ਕਿਹਾ ਕਿ ਜਿਹੜਾ ਇਹ ਐਜੂਕੇਸ਼ਨਲ ਫਾਰਮੈਟ ਆ, ਇਹਦੇ ਇੱਕ ਬਹੁਤ ਵੱਡਾ, ਇਹਦੇ ਵਿੱਚ ਕਈ ਸਾਰੀਆਂ ਸੰਭਾਵਨਾਵਾਂ ਨੇ ਤੇ ਮੈਂ ਹੋਰ ਬਹੁਤ ਸਾਰੀਆਂ ਸਟੋਰੀਜ਼ ਜਿਹੜੀਆਂ ਆਪਣੀਆਂ History, ਆਪਣੇ Itihas ਦੇ ਵਿੱਚ ਉਹ ਹੋਰ ਵੀ ਭਵਿੱਖ ਦੇ ਵਿੱਚ ਇਦਾਂ ਦਾ ਕੰਮ ਕਰੂੰਗਾ ਕਿ ਹੋਰ ਬਹੁਤ ਸਾਰੀਆਂ ਸਾਡੇ Itihas ਦੇ ਨਾਲ ਸੰਬੰਧਿਤ ਸਟੋਰੀਆਂ ਮੈਂ ਇਸ ਨਵੇਂ ਫਾਰਮੈਟ, ਮਤਲਬ ਕਿ AI video generated ਦੇ ਤਹਿਤ ਜਿਹੜੀਆਂ ਤੁਹਾਡੇ ਤੱਕ ਲਿਆ ਸਕਾਂ। ਇਸ ਸਟੋਰੀ ਦੇ ਬਾਬਤ ਵੀ ਉਹਨਾਂ ਨੇ ਕਿਹਾ ਕਿ ਵੀ ਜਿਹੜੀ ਇਹ Baba Banda Singh ਦੀ ਸਟੋਰੀ, Baba Banda Singh Bahadur ਦੀ ਜਿਹੜੀ ਸਟੋਰੀ ਆ, ਵੀ ਇਹਨੂੰ ਮੈਂ ਕਿ ਕਿਸੇ ਦੂਸਰੇ ਤਰੀਕੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਨਾ ਜਾਂ ਨਹੀਂ ਕਰਨਾ, ਇਹਦੇ ਤੇ ਮੈਂ ਹਜੇ ਗਾਂਹ ਫੈਸਲਾ ਕਰੂੰਗਾ। ਪਰ ਐਟ the moment ਉਹਨਾਂ ਨੇ ਇਹ ਵੀਡੀਓ ਜਿਹੜੀ ਆ ਉਹ ਹਟਾ ਲਈ ਆ। ਸੋ ਹੁਣ ਇਹਦੇ ਕਈ ਪੱਖ ਨੇ ਜੀ। ਇੱਕ ਤਾਂ ਹੁਣ ਉਹਨਾਂ ਨੇ ਕਿਉਂਕਿ ਹਟਾ ਲਈ ਆ, ਸੋ ਬਹੁਤ ਜ਼ਿਆਦਾ, ਕਿਉਂਕਿ ਮੈਂ ਦੇਖੀ ਆ ਸਾਰੀ ਉਹ ਵੀਡੀਓ ਤੇ ਮੈਂ ਜਿਵੇਂ ਮੈਂ ਕਿਹਾ ਕਿ ਮੈਂ ਪੁਆਇੰਟ ਬਾਏ ਪੁਆਇੰਟ ਉਹਦੇ ਨਾਲ ਗੱਲ ਕਰਨੀ ਚਾਹੁੰਦਾ ਸੀ। ਸੋ ਜਿੰਨੀਆਂ ਗੱਲਾਂ ਉਹਦੇ ਵਿੱਚੋਂ ਮੈਨੂੰ ਯਾਦ ਆ ਜਾਂ ਜਿਹਦੇ ਤੇ ਕਹਿ ਲਓ ਕਿ ਇੱਕ ਮਸਲਾ ਹੋਣਾ ਚਾਹੀਦਾ, ਇੱਕ ਤਾਂ ਜਿਹੜੀ Itihas ਦੀ ਗੱਲ ਹੈ, ਜਿਹੜਾ ਉਹਨੇ Itihas ਸੁਣਾਇਆ, ਜਿੱਥੇ ਤੱਕ ਮੇਰੀ ਨੌਲੇਜ, I think Baba Banda Singh Bahadur ਦਾ ਤਾਂ ਤਕਰੀਬਨ Itihas ਉਹਨਾਂ ਦੇ ਵੱਲੋਂ ਤਕਰੀਬਨ ਸਹੀ ਸੁਣਾਇਆ ਗਿਆ। ਉਹਦੇ ਵਿੱਚ ਕੁਝ ਕੁ ਗੱਲਾਂ ਹੋ ਸਕਦੀਆਂ, ਪਰ ਇਹ ਤਵਾਰੀਖ ਦੇ ਵਿੱਚ ਹਮੇਸ਼ਾ ਹੀ ਇਦਾਂ ਹੁੰਦਾ ਕਿ ਇੱਕ ਪੁਆਇੰਟ ਆਫ ਵਿਊ ਹੋਰ ਹੁੰਦਾ, ਇੱਕ ਪੁਆਇੰਟ ਆਫ ਵਿਊ ਹੋਰ ਹੁੰਦਾ। ਸਾਨੂੰ ਇਸ ਚੀਜ਼ ਦਾ ਵੀ ਖਿਆਲ ਰੱਖਣਾ ਪੈਣਾ। ਪਰ ਡੈਫੀਨਿਟਲੀ ਉਹਦੇ ਉੱਤੇ ਜੇਕਰ ਉਹਦੇ ਵਿੱਚ ਕੋਈ ਕਮੀ ਪੇਸ਼ੀ ਸੀਗੀ ਤੇ ਉਹ ਸਾਡੇ ਬਹੁਤ ਸਾਰੇ ਇਤਿਹਾਸਕਾਰ ਸੋਸ਼ਲ ਮੀਡੀਆ ਦੇ ਉੱਤੇ ਵੀ ਹੈਗੇ ਨੇ, ਡਾਕਟਰ ਸੁਖਪ੍ਰੀਤ Singh ਊਦੋਕੇ ਆ, ਹੋਰ ਸਾਡੇ ਬਹੁਤ ਸਾਰੇ ਲੋਕ ਜਿਹੜੇ ਇਹਦੇ ਤੇ ਕੰਮ ਕਰਦੇ ਨੇ। ਊਦੋਕੇ ਸਾਹਿਬ ਦਾ ਮੈਂ ਸਪੈਸੀਫਿਕਲੀ ਨਾਮ ਇਸ ਕਰਕੇ ਲਿਆ ਕਿਉਂਕਿ ਉਹਨਾਂ ਨੇ Baba Banda Singh Bahadur ਤੇ ਬਹੁਤ ਸਾਰਾ ਕੰਮ ਕੀਤਾ ਤੇ ਉਹ I think ਇਹਦਾ ਜ਼ਿਆਦਾ ਵਧੀਆ ਤਰੀਕੇ ਨਾਲ, ਬਿਹਤਰ ਤਰੀਕੇ ਨਾਲ ਜਵਾਬ ਦੇ ਸਕਦੇ ਆ ਜੇ ਉਹ ਵੀ ਇਹਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਸੀਗੀਆਂ। ਬਟ ਸਟਿਲ ਸਾਨੂੰ ਇਸ ਗੱਲ ਨੂੰ ਦਿਮਾਗ ਦੇ ਵਿੱਚ ਰੱਖਣਾ ਪੈਣਾ ਕਿ ਵੀ ਇਤਿਹਾਸਕ ਜਦੋਂ ਆਪਾਂ ਗੱਲ ਕਰੀਦੀ ਆ, ਉਹਦੇ ਕਈ ਪੱਖ ਹੁੰਦੇ ਆ ਤੇ ਗੈਰ Sikh ਬੰਦਾ ਇਹ ਗੱਲ ਕਰਦਾ ਤੇ ਉਹ ਫਿਰ ਉਹਦੇ ਲਈ ਇਹ ਹੁੰਦਾ ਕਿ ਮੈਂ Itihas ਦਾ ਕਿਤੇ ਮੈਂ, ਕਿਉਂਕਿ ਉਹਨੂੰ ਤਾਂ ਉਸ ਲੈਵਲ ਦੀ ਨੌਲੇਜ Dhruv ਨੂੰ ਤਾਂ ਨਹੀਂ ਹੋਣੀ ਨਾ Sikh Itihas ਦੀ। ਸਾਨੂੰ, ਅਸੀਂ ਛੋਟੇ ਹੁੰਦਿਆਂ ਤੋਂ ਉਹ ਚੀਜ਼ਾਂ ਸੁਣੀਆਂ ਜਾਂ ਵੇਖੀਆਂ, ਸਾਨੂੰ ਉਹਦੀ ਜ਼ਿਆਦਾ ਨੌਲੇਜ ਆ। ਸੋ ਉਹਨੇ ਤਾਂ ਕੋਸ਼ਿਸ਼ ਉਹ ਤਾਂ ਕਰੂਗਾ ਕਿ ਜਿਹੜਾ ਇਹਦੇ ਤੇ ਕੋਈ ਤਨਕੀਦ ਵੀ ਆ ਜਾਂ ਕਿਉਂਕਿ ਇਹਦੇ ਵਿੱਚ ਤਾਂ ਕੋਈ ਜਿਹੜਾ ਝੂਠ ਨਹੀਂ ਹੈਗਾ ਕਿ ਬਹੁਤ ਸਾਰੀਆਂ ਕਿਤਾਬਾਂ ਹੈਗੀਆਂ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ Baba Banda Singh Bahadur ਇੱਕ ਹਿੰਦੂ ਯੋਧਾ ਸੀ ਜਾਂ ਰਾਜਪੂਤ ਯੋਧਾ ਸੀ। ਸੋ ਇਹ ਗੱਲ ਖੁਦ ਊਦੋਕੇ ਸਾਹਿਬ ਵੀ ਆਪਣੀਆਂ ਸਪੀਚਾਂ ਦੇ ਵਿੱਚ ਕਹਿੰਦੇ ਰਹੇ ਨੇ। ਆਬਵੀਅਸਲੀ Sikh ਇਸ ਗੱਲ ਨੂੰ ਕੰਟਰਾਡਿਕਟ ਕਰਦੇ ਨੇ। ਆਪਾਂ ਕਹਿੰਦੇ ਆ ਕਿ Guru Sahib ਨੇ, ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਜਿਹੜਾ Sikh ਬਣਾ ਕੇ ਜਾਂ ਉਹ ਸਿੱਖੀ ਰੂਪ ਦੇ ਵਿੱਚ ਆ ਕੇ ਹੀ ਉਹਨਾਂ ਨੇ ਸਾਰਾ ਇਹ ਐਮਪਾਇਰ ਜਿਹੜਾ ਖੜਾ ਕੀਤਾ। ਉਹਨਾਂ ਦੀ ਪੁਰਾਣੀ ਲਾਈਫ ਜਿਹੜੀ ਸੀ ਉਹ ਅੱਡ ਅੱਡ ਸੀਗੀ।
ਸੋ ਇਹ ਚਲੋ ਜਿਹੜਾ ਉਹਨਾਂ ਨੇ Baba Banda Singh Bahadur ਦੇ ਬਾਬਤ ਇਤਿਹਾਸ ਜਿਹੜਾ ਸਾਂਝਾ ਕੀਤਾ, ਉਹ ਇੱਕ ਅੱਡ ਗੱਲ ਹੈ। ਪਰ ਉਹਦੇ ਵਿੱਚ ਇੱਕ ਜਿਹੜੀ ਮੈਨੂੰ ਵੀ ਗਲਤੀ ਲੱਗੀ ਆ, I think ਹੁਣ ਇਹ ਤਾਂ ਜਾਂ ਤਾਂ ਹੋ ਸਕਦਾ ਕਿ ਜਿਵੇਂ ਮੈਂ ਕਹਾਂ ਕਿ ਉਹਨਾਂ ਦੀ ਅਣਭੋਲ ਮਿਸਟੇਕ ਹੋ ਗਈ ਜਾਂ ਕਿੱਦਾਂ ਵੀ ਹੋਇਆ ਕਿ ਖਾਸ ਕਰਕੇ ਕਿਉਂਕਿ Guru Teg Bahadur Sahib ਦੀ ਜਿਹੜੀ ਸ਼ਹੀਦੀ ਆ, ਸ਼ਹਾਦਤ ਆ ਉਹਨਾਂ ਦੀ, ਉਹਦੇ ਬਾਬਤ I think ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਉਹਨਾਂ ਦੀ ਸ਼ਹਾਦਤ ਸਿਰਫ ਤੇ ਸਿਰਫ ਇਸ ਕਰਕੇ ਨਹੀਂ ਸੀ ਹੋਈ ਕਿ ਉਹਨਾਂ ਨੂੰ ਕਿਹਾ ਗਿਆ ਤੁਸੀਂ ਇਸਲਾਮ ਕਬੂਲ ਕਰ ਲਓ ਤੇ ਉਹਨਾਂ ਨੇ ਨਹੀਂ ਕੀਤਾ ਤੇ ਇਸ ਕਰਕੇ ਉਹਨਾਂ ਦੀ ਸ਼ਹਾਦਤ ਹੋ ਗਈ। ਆਪਾਂ ਸਾਰੇ ਇਹ ਜਿਹੜੇ ਆ ਤਵਾਰੀਖ ਤੋਂ, ਇਤਿਹਾਸ ਤੋਂ ਜਾਣੂ ਆ ਕਿ ਉਹਨਾਂ ਨੇ ਸਪੈਸੀਫਿਕਲੀ ਜਦੋਂ ਕਸ਼ਮੀਰੀ ਪੰਡਤ ਆਉਂਦੇ ਨੇ, ਆ ਕੇ ਉਹਨਾਂ ਕੋਲ ਫਰਿਆਦ ਕਰਦੇ ਨੇ, ਤਾਂ ਉਹਨਾਂ ਨੇ ਕਿਹਾ ਸੀ ਕਿ ਵੀ ਹੁਣ ਕਿਸੇ ਮਹਾਂਪੁਰਸ਼ ਦੀ ਸ਼ਹੀਦੀ ਦੀ ਜ਼ਰੂਰਤ ਆ, ਕੁਰਬਾਨੀ ਦੀ ਜ਼ਰੂਰਤ ਆ। ਜਦੋਂ Guru ਗੋਬਿੰਦ Singh Ji ਪਾਤਸ਼ਾਹ ਬਹੁਤ ਘੱਟ ਉਮਰ ਦੇ ਵਿੱਚ ਵੀ ਸੀਗੇ, ਉਦੋਂ ਵੀ ਇਹਨਾਂ ਨੇ ਇਹ ਗੱਲ ਕਹੀ ਕਿ ਵੀ ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕੌਣ ਹੋ ਸਕਦਾ? ਤੇ ਫਿਰ ਉਹ ਕਿਹਾ ਗਿਆ ਸੀਗਾ ਕਸ਼ਮੀਰੀ ਪੰਡਤਾਂ ਦੇ ਵੱਲੋਂ ਉਹ ਜਿਹੜਾ Mughal ਆਂ ਨੂੰ ਜਾ ਕੇ, Aurangzeb ਨੂੰ ਜਾ ਕੇ ਕਿ ਤੂੰ Guru Teg Bahadur Sahib ਤੋਂ ਇਸਲਾਮ ਕਬੂਲ ਕਰ ਲਾ, ਅਸੀਂ ਵੀ ਕਰ ਲਵਾਂਗੇ, ਜਿਸ ਤਰੀਕੇ ਨਾਲ ਆਪਾਂ ਜਿਹੜਾ ਇਹ ਪੜ੍ਹਦੇ ਹਾਂ। ਤੇ ਫਿਰ ਉਹਨਾਂ ਨੇ Guru Teg Bahadur Sahib ਨੇ ਜਿਹੜਾ ਇਹ ਹਮੇਸ਼ਾ ਕਿਹਾ ਜਾਂਦਾ ਹਿੰਦ ਦੀ ਚਾਦਰ Guru Teg Bahadur, ਜਾਂ ਵੀ ਹਿੰਦੂ ਧਰਮ ਦੇ ਲਈ ਜਾਂ ਇਹਨਾਂ ਕਸ਼ਮੀਰੀ ਪੰਡਤਾਂ ਦੀ ਇਹਨਾਂ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ। ਸੋ ਉਹ ਕਿਤੇ ਨਾ ਕਿਤੇ ਉਹਨੂੰ ਜਿਹੜਾ ਉਹ ਵਿੱਚ ਜ਼ਰੂਰ ਲੈ ਕੇ ਆਉਣਾ ਚਾਹੀਦਾ ਸੀਗਾ। ਤੇ ਇਹ ਬਾਕੀ ਜੇਕਰ ਆਪਾਂ ਗੱਲ ਕਰੀਏ ਇੱਕ ਜਿਹੜੀ ਹੋਰ ਬਹੁਤ ਵੱਡੀ ਗਲਤੀ ਆ, I think, ਕਿਉਂਕਿ ਇਹਦੇ ਤੇ ਤਕਰੀਬਨ ਮੈਨੂੰ ਲੱਗਦਾ ਕਿ ਸਾਡਾ ਇੱਕ ਕੰਸੈਂਸਸ ਹੈਗਾ ਕਿ ਜਿਹੜਾ ਵੀ Sikh ਜਿਹੜੇ Guru ਸਾਹਿਬਾਨ ਆ, 10 Guru ਸਾਹਿਬਾਨ ਆ ਜਾਂ ਉਹਨਾਂ ਦੇ ਪਰਿਵਾਰ ਆ, ਵੀ ਉਹਨਾਂ ਦਾ ਵੀ ਕਿਸੇ ਵੀ ਤਰੀਕੇ ਨਾਲ ਨਾ ਤਾਂ ਐਨੀਮੇਟਡ, ਨਾ ਹੀ ਉਹਨਾਂ ਦੀ ਕੋਈ ਵੀ ਉਹਨਾਂ ਨੂੰ ਵੀਡੀਓ ਦੇ ਵਿੱਚ ਕਿ ਕੋਈ ਵੀ ਅਦਾਕਾਰ ਉਹਨਾਂ ਦਾ ਰੋਲ ਜਿਹੜਾ ਨਿਭਾ ਸਕਦਾ। ਜਿਹੜੇ ਉਸ ਤੋਂ ਬਾਅਦ Sikh ਯੋਧਿਆਂ ਦੇ ਉੱਤੇ I think ਕਾਫੀ ਜ਼ਿਆਦਾ ਲੋਕਾਂ ਦਾ ਜਿਹੜਾ ਵੱਖ-ਵੱਖ ਵਿਊਜ਼ ਇਹਦੇ ਤੇ ਹੈਗੇ ਆ। ਮੈਨੂੰ ਜ਼ਾਤੀ ਤੌਰ ਤੇ ਇਹ ਲੱਗਦਾ ਕਿ Sikh Guru ਸਾਹਿਬਾਨਾਂ ਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਤੱਕ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਕਿ ਉਹਨਾਂ ਦਾ ਕੋਈ ਰੋਲ ਨਿਭਾਵੇ ਜਾਂ ਉਹਨਾਂ ਨੂੰ ਚਲੋ ਆਪਾਂ ਕਹਿ ਦਈਏ ਕਿ AI ਦੇ ਜ਼ਰੀਏ ਜਾਂ ਐਨੀਮੇਟਡ ਰੂਪ ਦੇ ਵਿੱਚ ਵੀ ਵਿਖਾਇਆ ਜਾਵੇ। ਪਰ ਜਿਹੜੇ ਸਾਡੇ ਯੋਧੇ ਆ ਜਿਹੜੇ, ਕਿਉਂਕਿ Baba Banda Singh Bahadur ਜਾਂ ਉਸ ਤੋਂ ਬਾਅਦ ਜਿੰਨੇ ਸਾਡੇ ਯੋਧੇ ਹੋਏ ਆ, ਉਹ Guru ਨਹੀਂ ਸੀਗੇ। Guru ਸਾਡੇ Guru ਗੋਬਿੰਦ Singh Sahib ਤੱਕ ਸੀਗੇ, ਉਸ ਤੋਂ ਬਾਅਦ Guru ਗ੍ਰੰਥ Sahib Ji ਸਾਡੇ Guru ਨੇ। ਉਹਨਾਂ ਦਾ ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਉਹ ਇਤਿਹਾਸ ਜਿਹੜਾ History ਦਿਖਾਈ ਜਾ ਸਕਦੀ ਆ। ਮੈਂ ਅੱਗੇ ਜਦੋਂ ਅਕਾਲ ਫਿਲਮ ਵਾਲਾ ਰੌਲਾ ਪਿਆ ਉਦੋਂ ਵੀ ਇਹ ਗੱਲ ਕਹੀ ਸੀਗੀ ਤੇ ਮੈਨੂੰ ਬਹੁਤ ਸਾਰੇ ਸੱਜਣ ਦਾ ਮੇਰੇ ਨਾਲ ਸਹਿਮਤੀ ਸੀ ਇਸ ਗੱਲ ਤੇ ਕਿ ਮੈਨੂੰ ਤਾਂ ਇਹਦੇ ਵਿੱਚ ਕੁਝ ਵੀ ਜਿਹੜਾ ਸਮਝ ਨਹੀਂ ਆਉਂਦੀ ਜਾਂ ਇਹ ਤੇ ਕੋਈ ਮੈਨੂੰ ਇਹ ਪਤਾ ਨਹੀਂ ਲੱਗਦਾ ਵੀ ਇਹਦਾ ਕੁਐਸਚਨ ਕਿਹੜੀ ਚੀਜ਼ ਦਾ, ਵੀ ਜਿਹੜਾ ਇਤਿਹਾਸ ਆਪਾਂ ਬੋਲ ਕੇ ਆਪਣੇ ਜਿਹੜਾ ਦੱਸ ਸਕਦੇ ਹਾਂ। ਜਦੋਂ Guru ਸਾਹਿਬਾਨਾਂ ਦੀ ਗੱਲ ਹੁੰਦੀ ਆ ਉੱਥੇ ਤਾਂ ਇਹ ਗੱਲ ਆ ਜਾਂਦੀ ਕਿਉਂਕਿ ਇੱਕ ਰੂਹਾਨੀ ਗੱਲ ਆ, ਰੂਹਾਨੀਅਤ ਜਿਹੜੀ ਉਹ ਤੁਸੀਂ ਕਹਿ ਸਕਦੇ ਆ ਕਿ ਤੁਸੀਂ ਹੌਲੀ ਹੌਲੀ ਉਸ ਚੀਜ਼ ਨੂੰ ਸਮਝਦੇ ਆ, ਤੁਸੀਂ ਸਿੱਖਦੇ ਆ। ਪਰ ਜਿਹੜਾ ਇਤਿਹਾਸ ਆ ਉਹ ਤਾਂ ਇੱਕ ਤਵਾਰੀਖ ਹੁੰਦੀ ਆ ਨਾ, ਆਪਾਂ ਦੱਸਣਾ ਹੁੰਦਾ, ਇੱਕ ਜਾਣਕਾਰੀ ਦੇਣੀ ਹੁੰਦੀ ਆਪਣੇ ਬੱਚਿਆਂ ਨੂੰ ਜਾਂ ਕਿਸੇ ਨੂੰ ਵੀ, ਤੇ ਉਹ ਜਾਣਕਾਰੀ ਜੇਕਰ ਆਪਾਂ ਬੋਲ ਕੇ ਦੇ ਸਕਦੇ ਆ ਤਾਂ ਉਹ ਆਪਾਂ ਵੀਡੀਓ ਦੇ ਵਿੱਚ ਕਿਉਂ ਨਹੀਂ ਦੇ ਸਕਦੇ? ਜਾਂ ਉਹਦਾ ਕੁਝ ਕੁ ਜਿਹੜਾ ਹੁਣ ਵੀ ਜਦੋਂ ਆਪਾਂ ਸਾਖੀਆਂ ਸੁਣਾਉਂਦੇ ਆ ਉਦੋਂ ਵੀ ਤਾਂ ਆਪਾਂ ਬਹੁਤ ਸਾਰੇ ਆਪਣੇ ਨਿਆਣਿਆਂ ਨੂੰ ਸਮਝਾਉਣ ਦੇ ਲਈ ਚੀਜ਼ਾਂ ਦੱਸਦੇ ਹੀ ਆ ਨਾ ਵੀ ਇੱਦਾਂ ਇੱਦਾਂ ਹੁੰਦਾ ਸੀ, ਕੋਈ ਉਹਦੇ ਨਾਲ ਅੱਜ ਦੇ ਜ਼ਮਾਨੇ ਦੀ ਉਦਾਹਰਨ ਜੋੜ ਕੇ ਦੱਸਦੇ ਆ। ਤੇ ਜੇਕਰ ਉਹਨੂੰ ਕਿਸੇ ਵੀਡੀਓ ਦੇ ਰੂਪ ਦੇ ਵਿੱਚ ਦਿਖਾ ਦਿੱਤਾ ਜਾਵੇ ਤਾਂ ਮੈਨੂੰ ਤਾਂ ਉਹਦੇ ਵਿੱਚ ਕੁਝ ਗਲਤ ਨਜ਼ਰ ਨਹੀਂ ਆਉਂਦਾ। ਪਰ ਖੈਰ ਚਲੋ, ਸਾਡੇ Singh Sahib ਆ ਜਿਹੜੇ, ਉਹਨਾਂ ਨੇ ਵੀ ਬੜਾ ਇਹ ਤੇ ਕਿਹਾ ਕਿ ਇਦਾਂ ਨਹੀਂ ਹੋ ਸਕਦਾ ਜੀ AI ਦੇ ਜ਼ਰੀਏ। ਗਰੇਵਾਲ Sahib ਨੇ ਵੀ ਖਾਸਾ ਗਰਜੇ ਬਰਸੇ ਨੇ ਉਹ। ਇੱਕ ਤਾਂ ਮੈਂ ਕਿਹਾ ਵੀ ਵੈਸੇ ਚਲੋ ਉਹਨਾਂ ਨੂੰ ਇਸ ਤਰੀਕੇ ਦੀ ਲੈਂਗੁਏਜ ਸਾਡੀਆਂ ਜਿਹੜੀਆਂ ਸਭ ਤੋਂ ਵੱਡੀਆਂ ਬਾਡੀਜ਼ ਆ ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ। ਐਂਡ ਇਹਦੇ ਤੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ I think ਗੱਲ ਹੋਣੀ ਚਾਹੀਦੀ ਹੈ ਜੀ, ਇਹ ਖਾਸ ਕਰਕੇ ਜਿਹੜੀ ਨਵੀਂ ਟੈਕਨੋਲੋਜੀ ਆ। ਇਹ ਤਾਂ ਕਿਤੇ ਉਹੀ ਸਾਡੇ ਨਾਲ ਗੱਲ ਨਾ ਹੋਵੇ ਵੀ ਜਿੱਦਾਂ ਕਹਿੰਦੇ ਆ ਨਾ ਵੀ ਜਦੋਂ ਗੋਰਿਆਂ ਦੇ ਟਾਈਮ ਤੇ ਪਹਿਲਾਂ ਟਰੈਕਟਰ ਆਇਆ ਤੇ ਉਦੋਂ ਕਹਿੰਦੇ ਸੀ ਵੀ ਭਾਈ ਇਹ ਗੋਰੇ ਪਤਾ ਨਹੀਂ ਕਿਹੜੀ ਚੀਜ਼ ਲੈ ਆਏ, ਇਹਨੇ ਤਾਂ ਸਾਡੀਆਂ ਫਸਲਾਂ ਲੂਹ ਦੇਣੀਆਂ, ਇਹ ਕਿੱਦਾਂ ਦੀ ਗੱਲ ਆ। ਫਿਰ ਜਦੋਂ ਕਹਿੰਦੇ ਵੀ ਰੇਲ ਦੀਆਂ ਪਟੜੀਆਂ ਵਿਛਾਈਆਂ ਗਈਆਂ ਤਾਂ ਸਾਡੇ ਇੱਧਰ ਲੋਕਾਂ ਦੇ ਵਿੱਚ ਰੌਲਾ ਪੈ ਗਿਆ। ਇੰਡੀਆ Pakistan ਤਾਂ ਉਦੋਂ ਇਕੱਠਾ ਹੀ ਹੁੰਦਾ ਸੀ। ਹਸਨ ਨਿਸਾਰ Sahib ਹੁਣੀ ਬਹੁਤ ਵਾਰ History ਦੀ ਗੱਲ ਕਰਦੇ ਹੋਏ ਦੱਸਦੇ ਹੁੰਦੇ ਆ, ਕਿਉਂਕਿ ਉੱਥੇ ਵੀ Pakistan ਦੇ ਵਿੱਚ ਵੀ ਜਿਹੜੇ ਕੁਝ ਕੱਟੜ ਜਿਹੜੇ ਲੋਕ ਨੇ ਮੁਸਲਮਾਨਾਂ ਦੇ ਵਿੱਚ, ਉਹ ਵੀ ਬੜਾ ਨਵੀਆਂ ਚੀਜ਼ਾਂ ਦੇ ਖਿਲਾਫ ਰਹਿੰਦੇ ਨੇ ਹਮੇਸ਼ਾ ਹੀ। ਵੀ ਭਾਈ ਜਦੋਂ ਇਹ ਟ੍ਰੇਨ ਦੀਆਂ ਲਾਈਨਾਂ ਵਿਛਾਈਆਂ ਗਈਆਂ ਤਾਂ ਇਹ ਰੌਲਾ ਪੈ ਗਿਆ, ਅਫਵਾਹ ਫੈਲਾਤੀ ਕਿ ਗੋਰਿਆਂ ਨੇ ਨਾ ਸਾਡਾ ਜਿਹੜਾ ਦੇਸ਼ ਆ ਇਹ ਜਿਹੜੇ ਲੋਹੇ ਦੇ ਪਟੇ ਲੈ ਕੇ ਆਉਂਦੇ ਆ ਤਾਂ ਸਾਡਾ ਦੇਸ਼ ਖਿੱਚ ਕੇ ਇਹਨਾਂ ਨੇ ਲੈ ਜਾਣਾ ਇੱਥੋਂ, ਹੈਂ। ਤੇ ਇਹ ਇਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਆ। ਪਹਿਲਾਂ ਇਸਲਾਮਿਕ ਧਰਮ ਦੇ ਵਿੱਚ ਕਿਹਾ ਗਿਆ ਸੀ ਇਹ ਜਿਹੜਾ ਮਾਈਕ ਆ ਜਾਂ ਜਿਹੜਾ ਸਪੀਕਰ ਆ ਵੀ ਇਹਦੀ ਵਰਤੋਂ ਜਿਹੜੀ ਆ ਇਹ ਹਰਾਮ ਆ, ਤੇ ਉਸੇ ਸਪੀਕਰ ਦੀ ਉਹਦੀ ਵਰਤੋਂ ਵੀ ਹੁੰਦੀ ਆ, ਸਾਰਾ ਕੁਝ ਹੁੰਦਾ ਹੁਣ। ਸੋ ਕਿਤੇ ਬਾਅਦ ਵਿੱਚ ਐਵੇਂ ਹਾਸੋਹੀਣੀ ਸਥਿਤੀ ਨਾ ਬਣੇ, I think better ਹੈ ਕਿ ਇਹਦੇ ਤੇ ਬਹਿ ਕੇ ਪਹਿਲਾਂ ਵਿਚਾਰ ਕਰ ਲਿਆ ਜਾਣਾ ਚਾਹੀਦਾ, ਇੰਸਟੈਡ ਆਫ ਕੁਝ ਕੁ ਬੰਦੇ SGPC ਦੇ ਇਕੱਠੇ ਹੋ ਕੇ ਜਿਹੜਾ ਸਾਨੂੰ ਇਹ ਫਤਵਾ ਸੁਣਾ। ਬਹੁਤ ਅਹਿਮ ਵਿਸ਼ੇ ਨੇ, ਕਿਉਂਕਿ ਇਹਦੇ ਤੇ I think ਸਾਡੇ ਵਰਗੇ ਸਾਰਿਆਂ ਦੀ ਜਾਂ ਜਿੰਨੇ ਵੀ ਹੋਰ ਠੀਕ ਹੈ, ਇਹਦੇ ਤੇ ਜੇਕਰ ਬਹੁਤ ਗਿਣਤੀ ਸਿੱਖਾਂ ਦੀ ਇਹ ਕਹਿੰਦੀ ਆ ਕਿ Sikh ਜਿਹੜੇ Itihas ਦੇ ਨਾਇਕ ਵੀ ਨੇ, Baba Banda Singh Bahadur ਤੋਂ ਲੈ ਕੇ ਹਰੀ Singh ਨਲੂਆ, ਮਹਾਰਾਜਾ ਰਣਜੀਤ Singh, ਵੀ ਜਿੰਨੇ ਵੀ ਇਹ ਨਾਇਕ ਨੇ, ਇਹਨਾਂ ਦਾ ਨਾ ਤਾਂ ਐਨੀਮੇਟਡ ਬਣਨਾ ਚਾਹੀਦਾ, ਨਾ ਇਹਨਾਂ ਦਾ ਕੋਈ ਕਿਰਦਾਰ ਨਿਭਾ ਸਕਦਾ। ਜੇ ਸਾਡੀ ਬਹੁ ਗਿਣਤੀ ਇਹ ਗੱਲ ਕਹਿੰਦੀ ਆ ਤਾਂ ਚਲੋ ਫਿਰ ਆਪਾਂ ਕਬੂਲ ਕਰ ਲਵਾਂਗੇ, ਪਰ ਘੱਟੋ ਘੱਟ 5-10 ਬੰਦੇ ਰੂਮ ਦੇ ਵਿੱਚ ਬਹਿ ਕੇ ਤਾਂ ਇਹ ਡਿਸਾਈਡ ਨਾ ਕਰਨ, ਸਾਰਿਆਂ ਦੀ ਰਾਏ ਲਈ ਜਾਵੇ। ਕਿਉਂਕਿ ਮੈਂ ਤਾਂ ਬਹੁਤ ਸਾਰੇ ਲੋਕਾਂ ਦੇ ਨਾਲ ਜਿੱਥੇ ਤੱਕ ਮੇਰੀ ਗੱਲ ਹੋਈ ਆ, ਸਾਰੇ ਤਕਰੀਬਨ ਇਸ ਗੱਲ ਤੇ ਸਹਿਮਤ ਨੇ ਕਿ Guru ਸਾਹਿਬਾਨ ਤੇ ਉਹਨਾਂ ਦੇ ਪਰਿਵਾਰਾਂ ਦਾ ਨਹੀਂ ਦਿਖਾਲਿਆ ਜਾਣਾ ਚਾਹੀਦਾ। ਪਰ ਬਾਅਦ ਵਿੱਚ ਜਿਹੜਾ Sikh ਯੋਧੇ ਜਾਂ ਜਿਹੜਾ Sikh Itihas ਆ, ਜੇਕਰ ਉਹਨੂੰ ਤੁਸੀਂ ਦੁਨੀਆ ਦੇ ਵਿੱਚ ਫੈਲਾਉਣਾ ਚਾਹੁੰਦੇ ਆ ਤੇ ਡੈਫੀਨਿਟਲੀ ਤੁਹਾਨੂੰ ਨਵੇਂ ਜਿਹੜੇ ਤਰੀਕੇ ਆ ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਆ, ਉਹਦੇ ਵਿੱਚ ਕੋਈ ਹਰਜ ਨਹੀਂ। ਅਸੀਂ ਉਹਦੇ ਨਾਲ ਕੋਈ ਵੈਸੇ ਵੀ ਸਾਨੂੰ ਹਰੇਕ ਚੀਜ਼ ਨੂੰ ਨਾ ਅਸੀਂ ਸਾਜ਼ਿਸ਼ ਦੇ ਰੂਪ ਦੇ ਵਿੱਚ ਹੀ ਦੇਖਦੇ ਆ। ਹੁਣ Dhruv Rathee ਨੂੰ ਕੋਈ ਜਿਹੜਾ ਜੇਕਰ ਇਹ ਤਾਂ ਫਿਰ ਜਾਣਕਾਰੀ ਦੀ ਅਣਹੋਂਦ ਵਾਲੀ ਗੱਲ ਆ ਨਾ, ਵੀ ਉਹਨੂੰ ਹੁਣ ਜੇ ਕੋਈ ਕਹਿ ਦੇਵੇ ਕਿ ਜੀ RSS ਨੇ ਇਹ ਕਰਵਾਇਆ, ਉਹਦਾ ਤਾਂ Rathee ਦਾ ਤਾਂ ਸਾਰਾ ਜ਼ੋਰ ਲੱਗਾ ਪਿਆ BJP ਸਰਕਾਰ ਦੇ ਖਿਲਾਫ। ਜਿੱਥੇ ਜਿੱਥੇ ਇਹ ਕੇਰਲਾ ਸਟੋਰੀ ਵਰਗੀਆਂ ਪ੍ਰੋਪੋਗੈਂਡਿਸਟ ਜਿਹੜੀਆਂ ਫਿਲਮਾਂ ਦਿਖਾਈਆਂ ਗਈਆਂ, ਉੱਥੇ ਉੱਥੇ ਲੋਕਾਂ ਨੇ ਬਹੁਤ ਸਾਰੇ ਜਗ੍ਹਾਵਾਂ ਤੇ ਜਦੋਂ ਲੋਕ ਸਭਾ ਚੋਣਾਂ ਸੀਗੀਆਂ, Dhruv Rathee ਦੀ ਵੀਡੀਓ ਨਾਲ ਦਿਖਾ ਲਈ ਆ। ਇਸ ਲੈਵਲ ਦਾ ਉਹਦਾ ਇਨਫਲੂਐਂਸ ਆ ਭਾਰਤ ਦੇ ਲੋਕਾਂ ਦੇ ਉੱਤੇ। ਤੇ ਮੋਦੀ ਸਰਕਾਰ ਖਾਸੀ ਉਹਦੇ ਤੋਂ ਪ੍ਰੋਬਲਮ ਦੇ ਵਿੱਚ ਰਹਿੰਦੀ ਆ, ਕਿਉਂਕਿ ਹਮੇਸ਼ਾ ਉਹ ਤਕਰੀਬਨ ਤੱਥਾਂ ਤੇ ਗੱਲ ਕਰਦਾ ਹਮੇਸ਼ਾ ਹੀ, ਜਿਹੜਾ ਉਹਦੀਆਂ ਜਦੋਂ ਵੀ ਪੋਲੀਟੀਕਲ ਕੋਈ ਵੀ ਉਹ ਗੱਲ ਕਰਦਾ।
ਤੇ ਉਹ ਸਰਕਾਰ ਦਾ ਸਾਥ ਉਹ ਕਿਉਂ ਦਊਗਾ ਜਾਂ ਕਿਉਂ ਉਹ ਇਸ ਤਰੀਕੇ ਦੀ ਸਾਜ਼ਿਸ਼ ਦੇ ਵਿੱਚ ਆਊਗਾ, ਜਿਹਨੂੰ ਕਿ ਆਲਰੇਡੀ ਸਰਕਾਰ ਇਸ ਤਰੀਕੇ ਨਾਲ ਦੇਖਦੀ ਆ ਕਿ ਇਹ ਤਾਂ ਸਾਡੇ ਖਿਲਾਫ ਹੀ ਕਰਦਾ। ਜਿੰਨਾ ਵੀ ਸਰਕਾਰ ਦਾ ਜਿਹੜਾ ਤਾਣਾ ਬਾਣਾ ਹੈ, ਜਿਹੜਾ ਸਰਕਾਰ ਨੂੰ ਸਪੋਰਟ ਕਰਦਾ ਸੋਸ਼ਲ ਮੀਡੀਆ, ਉਹ ਤੁਸੀਂ ਦੇਖ ਲਓ Dhruv Rathee ਦੇ ਬਾਬਤ ਉਹ ਕੀ ਕਹਿੰਦਾ। ਤੇ ਦੂਜੀ ਗੱਲ, ਨਾ ਉਹਨੂੰ ਵਿਊਅਰਸ਼ਿਪ ਦੀ ਲੋੜ ਹੈ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਹਨੂੰ ਵੇਖਦੇ ਨੇ, ਆਲਰੇਡੀ ਦੇਖਦੇ ਨੇ, ਉਹਦਾ ਆਲਰੇਡੀ ਬਹੁਤ ਵੱਡਾ ਨਾਮ ਹੈ। ਤੇ ਚਲੋ ਜੇਕਰ ਉਹਨੇ ਬਣਾਈ ਆ ਜਾਂ ਬਾਈ ਮਿਸਟੇਕ ਉਹਦੇ ਤੋਂ ਕੋਈ ਗਲਤੀ ਹੋ ਵੀ ਗਈ ਆ, ਅਸੀਂ ਤਰੀਕੇ ਨਾਲ ਉਹਨੂੰ ਕਹਿ ਸਕਦੇ ਹਾਂ। ਚਲੋ ਚੰਗੀ ਗੱਲ ਹੈ ਉਹਦੀ ਕਿ ਉਹਨੇ ਵੀਡੀਓ ਹਟਾ ਲਈ ਕਿ ਵੀ ਠੀਕ ਆ ਬਈ ਤੂੰ ਆਪਣੇ ਚਿੱਤੋਂ ਹੋ ਸਕਦਾ ਕਿ ਬਹੁਤ ਚੰਗੀ ਮਨਸ਼ਾ ਨਾਲ ਕੀਤੀ ਹੋਵੇ, ਜੋ ਕਿ ਉਹਨੇ ਕਿਹਾ ਵੀ ਆ ਕਿ ਮੈਂ ਤਾਂ ਇੱਕ ਗੁੱਡ ਫੇਥ ਦੇ ਵਿੱਚ ਕੀਤਾ ਸੀ, ਪਰ ਜੇਕਰ ਨਹੀਂ ਚੰਗਾ ਲੱਗਾ, ਕਿਸੇ ਦੇ ਧਾਰਮਿਕ ਬਲੀਫ ਦੇ ਖਿਲਾਫ ਹੈ, ਤਾਂ ਮੈਂ ਇਸ ਚੀਜ਼ ਨੂੰ ਹਟਾ ਲੈਣਾ। ਤੇ ਉਹਨੂੰ ਚਲੋ ਉਹਨੇ ਹਟਾ ਵੀ ਲਿਆ। ਤੇ ਪਰ ਡੈਫੀਨਿਟਲੀ ਜਿਵੇਂ ਮੈਂ ਕਿਹਾ ਕਿ ਇਸ ਚੀਜ਼ ਦੇ ਉੱਤੇ ਡਿਬੇਟ ਦੀ ਜ਼ਰੂਰਤ ਆ। ਹਰ ਵਾਰ ਕੋਈ ਫਿਲਮ ਬਣਦੀ, ਕੋਈ ਅਕਾਲ ਫਿਲਮ ਬਣਦੀ ਆ, ਕੋਈ ਵੀ ਫਿਲਮ ਆਉਂਦੀ ਆ, ਅਸੀਂ ਉਹਦੇ ਤੇ ਰੌਲਾ ਪਾ ਲੈਂਦੇ ਆ ਕਿ ਇਹਦੇ ਨਾਲੋਂ ਬੈਟਰ ਹੈ ਇੱਕ ਵਾਰੀ ਲੋਕਾਂ ਨੂੰ ਪੁੱਛ ਲਿਆ ਜਾਵੇ ਨਾ ਤੁਸੀਂ ਕੀ ਚਾਹੁੰਦੇ ਹੋ, ਕਿ ਭਾਈ ਜੇਕਰ ਲੋਕ ਆਪਣਾ Itihas ਜਿਹੜਾ ਇਸ ਤਰੀਕੇ ਨਾਲ ਵੇਖਣਾ ਚਾਹੁੰਦੇ ਨੇ ਤਾਂ ਤੁਸੀਂ ਬਿਲਕੁਲ ਵੀ ਕਿਸੇ ਦੇ ਉੱਤੇ ਇਹ ਥੋਪ ਵੀ ਨਹੀਂ ਦੇਣਾ ਜਿਹੜਾ ਤੁਹਾਨੂੰ ਚਾਹੀਦਾ। ਜਮਹੂਰੀ ਦੌਰ ਦੇ ਵਿੱਚ ਅਸੀਂ ਅੱਜ ਕੱਲ੍ਹ ਨਵੇਂ ਮਾਡਰਨ ਯੁੱਗ ਦੇ ਵਿੱਚ ਰਹਿੰਦੇ ਹਾਂ ਤੇ ਜੇਕਰ ਉਹਦੀਆਂ ਚੀਜ਼ਾਂ ਅਸੀਂ ਕਹਿੰਦੇ ਹਾਂ ਵੀ ਅਸੀਂ ਸੋਸ਼ਲ ਮੀਡੀਆ ਯੂਜ਼ ਕਰਨਾ, ਫੋਨ ਵੀ ਯੂਜ਼ ਕਰਨੇ, ਗੱਡੀਆਂ ਵੀ ਯੂਜ਼ ਕਰਨੀਆਂ, ਪਰ ਜਿਹੜੀ ਕੋਈ ਚੀਜ਼ ਮਾੜੀ ਜਿਹੀ ਵੀ ਸਾਨੂੰ ਲੱਗਦਾ ਵੀ ਸਾਡੇ ਹਿਸਾਬ ਨਾਲ ਨਹੀਂ ਚੱਲਦੀ, ਅਸੀਂ ਉਹਨੂੰ ਨਹੀਂ ਐਕਸੈਪਟ ਕਰਨਾ, ਉਹਨੂੰ ਅਸੀਂ ਸਾਜ਼ਿਸ਼ ਦਾ ਹਿੱਸਾ ਦੱਸ। ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਮਸਲਿਆਂ ਦੇ ਉੱਤੇ ਜੁੜਦੇ ਰਵਾਂਗੇ। ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।